ਬੀਤੇ ਦਿਨੀ ਗਾਂਧੀ ਬਰਨਾਲਾ ਦੀ ਕੁੱਟਮਾਰ ਦਾ ਮਾਮਲਾ ਸਾਹਮਣੇ ਆਇਆ ਸੀ, ਜਿਸ ਦੀਆਂ ਕੁਝ video ਸੋਸ਼ਲ ਮੀਡੀਆ ਦੇ ਉੱਤੇ ਤੇਜ਼ੀ ਦੇ ਨਾਲ ਵਾਇਰਲ ਹੋਈਆਂ ਤੇ ਉਸ ਦੇ ਵਿੱਚ bhai manpreet singh khalsa ਵੀ ਨਜ਼ਰ ਆਏ ਸਨ। ਤਾਂ ਹੁਣ ਇਸ ਮਾਮਲੇ ਦੇ ਵਿੱਚ ਹੁਣ call recording ਸੋਸ਼ਲ ਮੀਡੀਆ ਦੇ ਉੱਤੇ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਗਾਂਧੀ ਬਰਨਾਲੇ ਦੀ ਕੁੱਟਮਾਰ ਨੂੰ ਲੈ ਕੇ ਕੁਝ ਲੋਕੇਸ਼ਨ ਦੀ ਗੱਲ ਕੀਤੀ ਜਾ ਰਹੀ ਹੈ। ਹਾਲਾਂਕਿ ਅਸੀਂ ਇਸ call recording ਦੀ ਪੁਸ਼ਟੀ ਨਹੀਂ ਕਰਦੇ, ਪਰ ਇਹ call recording ਲਗਾਤਾਰ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਇਹ ਇਲਜ਼ਾਮ ਨੇ ਕਿ ਇਹ call recording ਪੀ ਵੀ ਉੱਨੀ ਬਲੈਕ ਤੇ ਗੁਰਵਿੰਦਰ ਸਿੰਘ ਦੀ ਹੈ। ਸਭ ਤੋਂ ਪਹਿਲਾਂ ਇਸ call recording ਨੂੰ ਸੁਣਦੇ ਹਾਂ।
ਹਾਂ ਬਾਈ,
ਕਿਵੇਂ ਆ?
ਮੈਂ ਨਾ ਉਹ ਬੰਦੇ ਨਾਲ ਤੇਰੀ ਕਰੋਨਾ ਗੱਲ, ਦਸ ਮਿੰਟ ਖੜ ਜਾ।
ਤੂੰ ਇੱਕ ਮੇਰੀ ਮਾੜੀ ਗੱਲ ਸੁਣੇਗਾ ਸਾਈਡ ਤੋਂ ਹੋ ਕੇ?
ਦੋ ਮਿੰਟ ਯਾਰ, ਇਹਦਾ ਵੀ ਰੋਲਾ ਪਾਇਆ ਪਿਆ।
ਉਹੀ ਉਹ
ਇਹਦੇ ਪ੍ਰਦੀਪ ਪ੍ਰਦੀਪ ਦਾ ਕੱਢ ਨੰਬਰ ਇਹਦੇ ਚ, ਪ੍ਰਦੀਪ ਨੂੰ ਕਰ ਫੋਨ ਕਿ ਪ੍ਰਦੀਪ ਬਾਈ ਆ ਕੇ ਇਹਦੇ ਹਾਲਾਤ ਦੇਖ,
ਉਹ ਮੈਂ ਤੈਨੂੰ ਐਂ ਕਹਿੰਦਾ ਸੀ, ਬੰਦਾ ਸੌਣੀ ਪਹੁੰਚਣ ਵਾਲਾ ਤੇਰੇ ਕੋਲੇ।
ਹਾਲਾਤ ਦੇਖ।
ਬਾਬਾ
ਰਵੀ ਫੋਨ ਕਰਨਾ, ਮੈਂ ਇਹਨੂੰ ਦੱਸਦਾ, ਰਵੀ ਫੋਨ ਕਰ। ਹੈਲੋ,
ਬਾਬਾ ਬੰਦਾ ਸੌਣੀ ਪਹੁੰਚਣ ਵਾਲਾ ਮੈਂ ਕਿਹਾ ਤੇਰੇ ਕੋਲੇ,
ਕਿੱਥੇ?
ਇੱਥੇ ਪਹੁੰਚਣ ਵਾਲਾ ਉਹ ਮੈਂ ਕਿਹਾ।
ਹਮ, ਬਾਹਰ ਇੱਕ ਤਾਂ ਪਿੱਕੋ ਖੜੀ ਆ, ਇੱਕ ਪਲਟੀਨਾ ਮੋਟਰਸਾਈਕਲ ਖੜਾ ਉਹ ਘਰ ਦੇ ਵਿੱਚ।
ਓਕੇ। ਲੋਕੇਸ਼ਨ ਇੱਥੋਂ ਘਰੋਂ ਭੇਜੀ ਆ ਤੈਂ ਜਾਂ ਮੈਨੂੰ ਦੁਬਾਰੇ ਸੈਂਡ ਕਰ ਦੇ? ਇੱਥੋਂ ਘਰੋਂ ਖੜਾ।
ਬਾਹਰ ਦੇ ਜਮਾ, ਬਾਹਰ ਦੇ ਜਮਾ ਮੋਟਰ ਭੇਜੀ ਆ।
ਬਾਹਰ ਦੇ ਮੂਹਰੋਂ ਭੇਜੀ ਆ ਬਸ। ਉਹ ਤੈਨੂੰ ਆ ਕੇ ਉਹ ਕਰਨਗੇ, ਤੂੰ ਗਾਹਾਂ ਕੀ ਕਹੇਗਾ ਫਿਰ?
ਹੂੰ। ਮੈਂ ਉਹ ਮੇਰੀ ਜ਼ਿੰਮੇਵਾਰੀ ਆ।
ਓਕੇ ਓਕੇ, ਬਸ ਉਹ ਤੇਰੇ ਕੋਲੇ ਪਹੁੰਚ ਜਾਂਦੇ ਨੇ ਬਾਬੇ ਵਰਗੇ ਇੱਥੇ।
ਹੂੰ,
ਜੇ ਕਹੇ ਮੈਂ ਕਹਾਂ ਮੈਂ ਤੇਰੀ ਕਾਨਫਰੰਸ ਤੇ ਕਰਾਵਾਂ ਮਾੜੀ ਜਿਹੀ ਗੱਲ?
ਠੀਕ ਹੈ। ਨਾ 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 ਨਾ, ਬਸ ਬਾਹਰ ਬਾਹਰ ਦੇ ਗੋ
ਬਸ ਠੀਕ ਹੈ। ਬਸ ਉਹਨਾਂ ਦੇ ਜਮਾ ਘਰ ਦੇ ਮੂਹਰ ਦੀ ਲੋਕੇਸ਼ਨ ਆ ਉਹ।
ਹਾਂ ਹਾਂ ਹਾਂ।
ਬਸ ਬਾਬੇ ਵਰਗੇ ਤੇਰੇ ਕੋਲ ਬਸ ਇੱਥੇ ਪਹੁੰਚਦੇ ਆਗੇ, ਠੀਕ ਹੈ ਗੱਲ। ਉਹ ਕੇਰਾਂ ਦਾ ਤੇ ਤੇ ਹੂੰ।
ਯਾਰ ਮੇਰੀ ਗੱਲ ਸੁਣ, ਉਹਦੇ ਨਾਲ ਰੱਖ ਲਾ, ਕੱਲ ਦਾ ਟਾਈਮ ਰੱਖ ਲਾ। ਕੱਲ ਨੂੰ ਨਾ ਉਹਦੇ ਨਾਲ ਬਹਿ ਕੇ ਪੰਚਾਇਤੀ ਆਪਾਂ ਨਿਬੇੜ ਲੈਂਦੇ ਆ, ਚੰਗਾ ਸਾਰੀ ਕੰਮ।
ਠੀਕ ਹੈ ਠੀਕ ਹੈ।
ਉਹ ਯਾਰ
ਬਸ ਠੀਕ ਹੈ, ਬਸ
ਠੀਕ ਆ,
ਉਹਨਾਂ ਅਗਲੇ ਨੂੰ ਵੀ ਪਤਾ ਲੱਗੇ ਜਥੇਬੰਦੀ ਦਾ ਸਿੰਘ ਆ
ਆ ਗਏ, ਬਸ ਉਹ ਆ ਗਏ ਤੇਰੇ ਕੋਲ।
ਠੀਕ ਹੈ, ਠੀਕ ਹੈ, ਨਿਬੇੜ ਲੈਂਦੇ
ਤੂੰ ਯਾਰ। ਹੋਰ ਅਗਲਾ ਕਹਿੰਦਾ ਸਾਨੂੰ ਦੱਸਿਆ ਨੀ।
ਓਕੇ ਬਾਬਾ ਜੀ, ਓਕੇ ਜੀ, ਓਕੇ।
ਆ, ਨਿਬੇੜ ਲੈਂਦੇ ਆ ਕੱਲ ਨੂੰ। ਨਾ ਤੂੰ ਕਹਿ ਦੀ, ਤੂੰ ਇਹ ਗੱਲ ਕਹੀ ਨਾ, ਕਹਿ ਦੀ ਵੀ ਗੁਰ- ਗੁਰਵਿੰਦਰ ਉੱਥੇ ਇਕੱਲਾ ਅਹ, ਜਾਈ ਜਾਂਦਾ ਹਨਾ, ਠੀਕ ਹੈ ਨਾ, ਵੀ ਗੁਰਵਿੰਦਰ ਨੂੰ ਚੱਕਣਾ।
ਹੂੰ ਹੂੰ।
ਤੂੰ ਇਹ ਨਹੀਂ ਕਹਿਣਾ ਵੀ ਗਾਂ- ਇਹ ਨਹੀਂ ਕਹਿਣਾ ਵੀ ਗਾਂਧੀ ਨੂੰ ਚੱਕਣ ਦਾ ਕਿਹਾ ਸੀ ਇਹਨੇ।
ਓਕੇ।
ਸਮਝਿਆ ਮੇਰੀ ਗੱਲ ਕਿ ਨਹੀਂ?
ਠੀਕ ਹੈ।
ਹਾਂ ਵੀ ਗੁਰਵਿੰਦਰ ਨੂੰ ਚੱਕਣ ਦਾ ਕਹਿੰਦਾ ਸੀ ਵੀ ਗੁਰਵਿੰਦਰ ਦੀ video ਪਾਉਣੀ ਆ, ਵੀ ਆ ਜੀ ਉੱਥੇ।
ਓਕੇ। ਓਕੇ।
ਤੇ ਤੂੰ ਆਖਦੀ ਵੀ ਮੈਂ ਜਵਾਬ ਦਿੱਤਾ ਵੀ ਗੁਰਵਿੰਦਰ ਮੇਰੇ ਕੰਮ ਹੁੰਦਾ ਭਰਾਵਾ, ਮੈਂ ਨਹੀਂ ਆਉਂਦਾ।
ਓਕੇ।
ਠੀਕ ਹੈ ਨਾ? ਨਾ ਜੇ ਤੈਨੂੰ ਮੇਰੇ ਬੰਦੇ ਦਾ ਕਿਸੇ ਦੇ ਫੋਨ ਆਇਆ ਹਨਾ, ਉਹਨੂੰ ਇਹ ਗੱਲ ਕਹਿ ਦੀ ਵੀ ਮਨਪ੍ਰੀਤ ਨੂੰ ਮੈਂ ਕੁਛ ਨਹੀਂ ਦੱਸਿਆ ਭਰਾਵਾ, ਠੀਕ ਹੈ।
ਓਕੇ।
ਮਨਪ੍ਰੀਤ ਦਾ ਮੈਨੂੰ ਫੋਨ ਆਇਆ ਸੀਗਾ ਵੀ ਉਹ ਆਏ ਕਹਿੰਦਾ ਸੀਗਾ ਵੀ ਰਾਮਪੁਰੇ ਆ ਜਾ, ਗੁਰਵਿੰਦਰ ਨੂੰ ਘੇਰਨਾ।
ਹੂੰ। ਓਕੇ।
ਠੀਕ ਹੈ ਨਾ?
ਠੀਕ ਹੈ। ਹੂੰ।
ਤੂੰ ਇਹੀ ਗੱਲ ਇਹੀ ਗੱਲ ਕਹਿਣੀ ਆ।
ਓਕੇ, ਵੀ ਐਂ ਗੱਲ ਕਹਿਦਾ ਮੈਂ,
ਹੈਂ?
ਵੀ ਆਹ ਗੱਲ ਕਹਿਦਾ ਮੈਂ।
ਹਾਂ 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 ਹਾਂ,
ਓਕੇ।
ਸਮਝ ਗਿਆ ਮੇਰੀ ਗੱਲ?
ਠੀਕ ਹੈ।
ਗਾਂਧੀ ਦਾ ਵੇਰਵਾ ਤਾਂ ਪਾਉਣਾ ਹੀ ਨਹੀਂ ਵਿੱਚ ਤੂੰ।
ਅੱਛਾ।
ਹੂੰ।
ਹੂੰ।
ਤੇ ਹੁਣ ਤੂੰ ਕਹਿੰਦੀ ਮੈਂ ਜਵਾਬ ਦਿੱਤਾ ਭਈ, ਠੀਕ ਹੈ ਨਾ, ਤੇ ਮੈਂ ਨਹੀਂ ਆਉਂਦਾ।
ਅੱਛਾ। ਅੱਛਾ। ਠੀਕ।
ਠੀਕ ਹੈ।
ਹੂੰ।
ਖੈਰ, ਸਾਡਾ ਚੈਨਲ ਇਸ call recording ਦੀ ਕੋਈ ਪੁਸ਼ਟੀ ਨਹੀਂ ਕਰਦਾ, ਪਰ ਸਾਡੇ ਵੱਲੋਂ ਇੱਕ ਕੋਸ਼ਿਸ਼ ਜ਼ਰੂਰ ਰਹੇਗੀ ਕਿ ਅਸੀਂ ਪੀ ਵੀ ਉੱਨੀ ਬਲੈਕ ਵਾਲੇ ਦੇ ਨਾਲ ਫੋਨ ਤੇ ਗੱਲਬਾਤ ਕਰਕੇ ਉਸ ਦਾ ਪੱਖ ਜ਼ਰੂਰ ਜਾਣੀਏ। ਜੇਕਰ ਉਸਨੇ ਆਪਣਾ ਕੋਈ ਵੀ ਪੱਖ ਰੱਖਿਆ, ਉਹ ਵੀ ਮੀਡੀਆ ਦੇ ਸਾਹਮਣੇ ਜ਼ਰੂਰ ਰੱਖਿਆ ਜਾਵੇਗਾ।